ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਟੌਪਿਕ ਆ ਬੱਚਿਆਂ ਨੂੰ ਕੈਂਸਰ ਦਿੰਦੀਆਂ ਮਾਵਾਂ। ਹੁਣ ਬਹੁਤ ਸਾਰਿਆਂ ਨੇ ਕਹਿਣਾ ਕਿ ਮਾਂ ਆਪਦੇ ਬੱਚਿਆਂ ਨੂੰ ਕੈਂਸਰ ਕਿਸ ਤਰ੍ਹਾਂ ਦੇ ਸਕਦੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਜਾਣਬੁੱਝ ਕੇ ਦੇ ਰਹੀਆਂ, ਇਹ ਅਗਿਆਨਤਾ ਦੀ ਕਮੀ ਕਾਰਨ, ਗਿਆਨ ਦੀ ਘਾਟ ਕਾਰਨ ਇਹ ਸਭ ਹੋ ਰਿਹਾ ਹੈ। ਹੁਣ ਕੈਂਸਰ ਦੇ ਕਿਵੇਂ ਰਹੀਆਂ, ਉਹ ਵੀ ਦੱਸਦਾ ਤੁਹਾਨੂੰ ਮੈਂ। ਮੀਡੀਆ ਸਾਨੂੰ ਕੰਟਰੋਲ ਕਰਦਾ ਹੈ, ਮੀਡੀਆ ਕੋਲ ਪਾਵਰ ਹੈ ਕਿ ਉਹ ਦੱਸਦਾ ਕੌਣ ਸੋਹਣਾ ਲੱਗਦਾ ਹੈ, ਕਿਹੜੀ ਚੀਜ਼ ਸਾਡੇ ਲਈ ਹੈਲਥੀ ਹੈ, ਕਿਹੜੀ ਅਨਹੈਲਥੀ ਹੈ, ਕੀ ਹੈ। ਅਸੀਂ ਜੋ ਮੀਡੀਆ ਦੇ ਉੱਪਰ ਦੇਖਦੇ ਹਾਂ, ਅਸੀਂ ਉਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ। ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਜੋ ਮੀਡੀਆ ਦਿਖਾ ਰਿਹਾ, ਜੇ ਇਹਨੂੰ ਪ੍ਰਮਾਣਤਾ ਮਿਲੀ ਹੈ ਤਾਂ ਹੋ ਸਕਦਾ ਹੈ ਕਿ ਇਹ ਚੰਗੀ ਚੀਜ਼ ਹੀ ਹੋਊਗੀ, ਤਾਂ ਹੀ ਮੀਡੀਆ ਦਿਖਾ ਰਿਹਾ। ਪਰ ਇਹ ਬਿਲਕੁਲ ਗਲਤ ਹੈ। ਪਿੰਡਾਂ ਦੇ ਲੋਕਾਂ ਦੇ ਵਿੱਚ ਵੀ ਇਹ ਚੀਜ਼ਾਂ ਪ੍ਰਚਲਿਤ ਹੋ ਚੁੱਕੀਆਂ ਹੈਗੀਆਂ, ਪਰ ਸ਼ਹਿਰਾਂ ਵਾਲੇ ਜੋ ਹੈ, ਸ਼ਹਿਰਾਂ ਵਾਲੇ ਤਾਂ ਦੋ ਵਾਰ ਬਿਮਾਰੀ ਨਾਲ ਹੈਂਡਸ਼ੇਕ ਕਰਦੇ ਆ। ਹੁਣ ਬਹੁਤ ਸਾਰਿਆਂ ਨੇ ਕਹਿਣਾ ਬਿਮਾਰੀ ਕਿਹੜਾ ਉੱਥੇ ਖੜ੍ਹੀ ਹੁੰਦੀ ਹੈ ਵੀ ਹੈਂਡਸ਼ੇਕ ਕਰਦੇ ਆ। ਦੱਸਦਾ ਕਿਵੇਂ ਕਰਦੇ ਆ। ਅਸੀਂ ਸੁਬਾਹ ਉੱਠਦੇ ਹਾਂ, ਫਰੈਸ਼ ਹੁੰਦੇ ਹਾਂ, ਨਹਾਉਂਦੇ ਹਾਂ, ਤਿਆਰ ਹੁੰਦੇ ਹਾਂ, ਬਰੱਸ਼ ਕਰਦੇ ਹਾਂ, ਤਾਂ ਦੋ ਵਾਰ ਬਿਮਾਰੀ ਨਾਲ ਹੈਂਡਸ਼ੇਕ ਕਿਵੇਂ ਹੁੰਦਾ ਉਹ ਵੀ ਤੁਹਾਨੂੰ ਦੱਸਦਾ। ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਹ ਜਨਮਦਾਤਾ, ਇਹ ਦੱਸਦਾ ਤੁਹਾਨੂੰ ਮੈਂ। ਤਾਂ ਇਹ ਬਿਮਾਰੀਆਂ ਦਾ ਜਨਮਦਾਤਾ ਹੈ ਤੁਹਾਡਾ ਟੂਥਪੇਸਟ। ਹੁਣ ਬਹੁਤ ਸਾਰਿਆਂ ਨੇ ਕਹਿਣਾ ਫਿਰ ਬਰੱਸ਼ ਕਰਨਾ ਛੱਡ ਦਈਏ। ਮੈਂ ਨਹੀਂ ਕਹਿੰਦਾ ਬਰੱਸ਼ ਕਰਨਾ ਛੱਡ ਦਿਓ, ਮੈਂ ਇਹ ਕਹਿ ਰਿਹਾ ਕਿ ਉਹਦਾ ਅਲਟਰਨੇਟਿਵ ਸਾਡੇ ਕੋਲ ਹੈ, ਅਸੀਂ ਦਾਤਣ ਦੀ ਵਰਤੋਂ ਕਰ ਸਕਦੇ ਹਾਂ। ਖਤਰਨਾਕ ਸਭ ਲਈ ਹੈ, ਅਡਲਟ ਲਈ ਵੀ ਹੈ, ਬੱਚਿਆਂ ਲਈ ਤਾਂ ਬਹੁਤ ਜ਼ਿਆਦਾ ਖਤਰਨਾਕ ਹੈ। ਅਡਲਟ ਦਾ ਥੋੜ੍ਹਾ ਇਹ ਹੈ ਕਿ ਉਹਦਾ ਜੋ ਇਮਿਊਨਿਟੀ ਸਿਸਟਮ ਹੈ, ਇਮਿਊਨਿਟੀ ਪਾਵਰ ਹੈ, ਉਹ ਥੋੜ੍ਹੀ ਜਿਹੀ ਸਟਰੋਂਗ ਹੁੰਦੀ ਹੈ, ਜਿਸ ਕਰਕੇ ਉਹ ਕਿਤੇ ਨਾ ਕਿਤੇ ਬਿਮਾਰੀ ਨੂੰ ਰੋਕ ਲੈਂਦਾ। ਪਰ ਖਤਰਨਾਕ ਉਹਨਾਂ ਲਈ ਵੀ ਹੈ। ਕਿਉਂ ਖਤਰਨਾਕ ਉਹ ਵੀ ਦੱਸਦਾ। ਬੱਚਿਆਂ ਲਈ ਤਾਂ ਇਹ ਬਹੁਤ ਜ਼ਿਆਦਾ ਖਤਰਨਾਕ ਹੈ। ਬੱਚਿਆਂ ਦੇ ਵਿਵਹਾਰ ਦੇ ਵਿੱਚ ਤਬਦੀਲੀ ਜੋ ਆ ਰਹੀ ਹੈ, ਉਹ ਇਹ ਟੂਥਪੇਸਟ ਦੇ ਵਿਚਲੇ ਤੱਤਾਂ ਕਰਕੇ ਹੈ। ਬਹੁਤ ਸਾਰੇ ਕਹਿ ਦਿੰਦੇ ਆ ਬਈ ਝੱਗ ਬਹੁਤ ਵਧੀਆ ਬਣਦੀ ਹੈ ਇਹਦੀ, ਇਸ ਤੋਂ ਇਹਦੀ ਝੱਗ ਬਹੁਤ ਵਧੀਆ ਬਣਦੀ ਆ। ਝੱਗ ਤਾਂ ਬਾਈ ਜੀ ਸ਼ੇਵਿੰਗ ਕਰੀਮ ਬਹੁਤ ਵਧੀਆ ਬਣਾਉਂਦੀ ਹੈ, ਸ਼ੈਂਪੂ ਵੀ ਬਹੁਤ ਵਧੀਆ ਬਣਾਉਂਦਾ ਝੱਗ। ਅਤੇ ਫਿਰ ਸ਼ੈਂਪੂ ਜਾਂ ਸ਼ੇਵਿੰਗ ਕਰੀਮ ਨਾਲ ਬਰੱਸ਼ ਕਰ ਲਿਆ ਕਰੀਏ ਆਪਾਂ। ਬਹੁਤ ਸਾਰੇ ਲੋਕ ਕੀ ਹੈ, ਜਾਂਦੇ ਆ, ਜਾ ਕੇ ਟੂਥਪੇਸਟ ਵੇਖਦੇ ਆ, ਉਹਦੇ 'ਤੇ ਹਰੀ ਪੱਟੀ ਹੈ, ਲਾਲ ਹੈ, ਨੀਲੀ ਹੈ, ਕਾਲੀ ਹੈ, ਕੀ ਹੈ। ਤਾਂ ਉਹ ਪੱਟੀ ਨੂੰ ਵੇਖ ਕੇ ਟੂਥਪੇਸਟ ਨਾ ਖਰੀਦੋ, ਕਿਉਂਕਿ ਉਹ ਉੱਪਰੋਂ ਕੱਪੜੇ ਹੀ ਸਾਰਿਆਂ ਦੇ ਅੱਡ ਪਾਏ ਹੋਏ ਆ, ਉਹਦੇ ਵਿਚਲੇ ਜੋ ਤੱਤ ਹੈ ਉਹ ਲਗਭਗ ਸੇਮ ਆ। ਹੋ ਸਕਦਾ ਕਿਸੇ 'ਚ ਇੱਕ ਅੱਧਾ ਤੱਤ ਨਾ ਹੋਵੇ, ਪਰ ਮੋਸਟਲੀ ਉਹਦੇ ਤੱਤ ਹੈ ਜੋ ਸੇਮ ਹੈ, ਉਹਦੀ ਮਾਤਰਾ ਘੱਟ ਵੱਧ ਹੋ ਸਕਦੀ ਹੈ। ਠੀਕ ਹੈ। ਹੁਣ ਉਹਦੇ ਉੱਪਰ ਬਹੁਤ ਬਰੀਕ ਬਰੀਕ ਅੱਖਰਾਂ ਦੇ ਵਿੱਚ ਤੱਤ, ਕੁਛ ਤੱਤ ਲਿਖੇ ਵੀ ਹੁੰਦੇ ਆ, ਦੱਸਦੀ ਹੈ ਕੰਪਨੀ ਕਿ ਇਹਦੇ ਵਿੱਚ ਆਹ ਆਹ ਮਿਕਸ ਕੀਤਾ ਹੋਇਆ। ਕੰਪਨੀ ਉੱਤੇ ਉਹਦੇ ਇਹ ਵੀ ਲਿਖਦੀ ਹੈ ਕਿ use only the size of pea, ਮਟਰ ਦੇ ਦਾਣੇ ਜਿੰਨੀ। ਪਰ ਮੀਡੀਆ ਸਾਨੂੰ ਕੰਟਰੋਲ ਕਰਦਾ ਅਤੇ ਮੀਡੀਆ ਸਾਨੂੰ ਕੀ ਦਿਖਾਉਂਦਾ? ਉਹ ਦਿਖਾਉਂਦੇ ਆ ਕਿ ਪੇਸਟ ਨੂੰ ਬਰੱਸ਼ ਦੇ ਉੱਪਰ ਲੰਬੀ ਸਾਰੀ ਲਾਈਨ ਲਗਾ ਕੇ ਪਾ ਦਿੰਦੇ ਆ ਵੀ ਇਹ ਬਹੁਤ ਵਧੀਆ ਜੀ। ਅਸੀਂ ਜੋ ਦੇਖਦੇ ਹਾਂ, ਅਸੀਂ ਵੀ ਉੱਦਾਂ ਹੀ ਕਰਦੇ ਹਾਂ, ਸਾਡੇ ਬੱਚੇ ਵੀ। ਬੱਚਿਆਂ ਲਈ ਹੋਰ ਵੀ ਖਤਰਨਾਕ ਆ, ਕਿਉਂਕਿ ਇਹਦੇ ਵਿੱਚ ਪ੍ਰੀਜ਼ਰਵੇਟਿਵ ਹੁੰਦੇ ਹੈਗੇ, ਫਲੇਵਰ ਮਿਕਸ ਕੀਤੇ ਹੁੰਦੇ ਆ, ਜਿਹੜੇ ਕਰਕੇ ਬੱਚੇ ਇਹਨੂੰ ਖਾ ਜਾਂਦੇ ਆ। ਠੀਕ ਹੈ।
ਹੁਣ ਗੱਲ ਕਰਦੇ ਹਾਂ ਇਹਦੇ ਵਿੱਚ ਪਾਏ ਜਾਣ ਵਾਲੇ ਤੱਤਾਂ ਦੀ। ਇਹਦੇ 'ਚ ਇੱਕ ਤੱਤ ਪਾਇਆ ਜਾਂਦਾ SLS, sodium lauryl sulphate. ਹੁਣ ਇਹ ਸੋਡੀਅਮ ਲੋਰਲ ਸਲਫੇਟ ਅਲਸਰ, ਫੇਫੜਿਆਂ ਦੇ ਉੱਪਰ ਇਹਦਾ ਬੁਰਾ ਅਸਰ ਹੈ, ਸਕਿਨ ਦੇ ਉੱਪਰ ਬੁਰਾ ਅਸਰ ਹੈ ਇਹਦਾ, ਡੈਮੇਜ ਕਰਦਾ। ਸਾਡੇ ਵਾਲਾਂ ਦਾ ਝੜਨਾ ਤੱਕ ਇਸ ਦੀ ਵਜ੍ਹਾ ਕਰਕੇ ਹੁੰਦਾ, ਪੇਟ ਦਰਦ, ਉਲਟੀਆਂ ਵਗੈਰਾ ਤਾਂ ਨਾਰਮਲੀ ਹੈ। ਇੱਕ ਇਹਦੇ ਵਿੱਚ ਤੱਤ ਪਾਇਆ ਜਾਂਦਾ ਫਲੋਰਾਈਡ। ਇਹ ਬਹੁਤ ਜ਼ਹਿਰੀਲਾ ਹੈ। ਇਹਦੀ 2 ਤੋਂ 3 ਗ੍ਰਾਮ ਮਾਤਰਾ ਹੀ ਡਾਇਰੈਕਟ ਖਾਧੇ ਜਾਣ 'ਤੇ ਇੱਕ ਅਡਲਟ ਵਿਅਕਤੀ ਦੀ ਜਾਨ ਲੈ ਸਕਦੀ ਹੈ। ਬੱਚਾ ਤਾਂ ਉਦੋਂ ਘੱਟ ਡੋਜ਼ ਦੇ ਨਾਲ ਹੀ ਮਾਰਿਆ ਜਾਊ। ਹੁਣ ਬਹੁਤ ਸਾਰਿਆਂ ਨੇ ਕਹਿਣਾ ਫਿਰ ਮਾਰਿਆ ਤੇ ਫਿਰ ਪਾਇਆ ਕਿਉਂ ਇਹਦੇ 'ਚ ਫਲਾਨਾ ਧਮਕਾ, ਠੀਕ ਹੈ, ਉਹ ਦੱਸਦਾ। ਇਸ ਫਲੋਰਾਈਡ ਦੀ ਜੋ ਵਰਤੋਂ ਹੈ ਉਹ ਝੱਗ ਬਣਾਉਣ ਲਈ ਕੀਤੀ ਜਾਂਦੀ ਹੈ। ਝੱਗ ਬਣਾਉਣ ਲਈ ਫਲੋਰਾਈਡ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਇਹਦੀ ਹੋਰ ਵਰਤੋਂ ਸਾਬਣ, ਸ਼ੈਂਪੂ, ਸ਼ੇਵਿੰਗ ਕਰੀਮ ਵਗੈਰਾ ਦੇ ਵਿੱਚ ਵੀ ਫਲੋਰਾਈਡ ਪਾਇਆ ਜਾਂਦਾ, ਜਿਸ ਕਰਕੇ ਕਹਿੰਦੇ ਨੇ ਝੱਗ ਬਹੁਤ ਵਧੀਆ ਬਣਦੀ ਹੈ ਇਹਦੀ, ਤਾਂ ਉਹ ਝੱਗ ਇਹ ਫਲੋਰਾਈਡ ਦੀ ਵਜ੍ਹਾ ਕਰਕੇ ਬਣਦੀ ਹੈ, ਫਲੋਰਾਈਡ ਝੱਗ ਬਣਾਉਂਦਾ। ਇਸ ਦੇ ਨਾਲ ਹਾਰਟ ਅਟੈਕ, ਸਾਹ ਲੈਣ ਵਿੱਚ ਦਿੱਕਤ, ਪੇਟ ਦਰਦ, ਹਾਰਟ ਰੇਟ ਦਾ ਘੱਟ ਹੋਣਾ ਆਦਿ ਇਹ ਫਲੋਰਾਈਡ ਦੀ ਵਜ੍ਹਾ ਕਰਕੇ ਹੈ ਜੋ ਇਹਦੇ 'ਚ ਮਿਕਸ ਕਰਦੇ ਆ। ਇੱਕ ਇਹਦੇ ਵਿੱਚ ਤੱਤ ਹੋਰ ਬਹੁਤ ਖਤਰਨਾਕ ਪਾਇਆ ਜਾਂਦਾ, ਜਿਹੜਾ ਕਿ ਅਮਰੀਕਾ ਦੇ ਵਿੱਚ FDA ਜੋ ਉੱਥੋਂ ਦੀ ਸੰਸਥਾ ਹੈ, ਉਹਨੂੰ ਇਸ ਤੱਤ ਬਾਰੇ ਪਤਾ ਲੱਗਣ 'ਤੇ ਉਹਨਾਂ ਨੇ ਇਸ ਨੂੰ ਬੈਨ ਕਰ ਦਿੱਤਾ। ਯੂਰਪ ਵਗੈਰਾ ਦੇ ਵਿੱਚ ਵੀ, ਕੰਟਰੀਆਂ ਦੇ ਵਿੱਚ ਵੀ ਇਹ ਤੱਤ ਹੈ ਜੋ ਬੈਨ ਹੈ। ਅਤੇ ਇਹ ਤੱਤ ਹੈ ਟਰਾਈਕਲੋਸਿਨ। ਇਹ ਬਹੁਤ ਟੋਕਸਿਕ ਹੈ। ਟੋਕਸਿਕ ਦਾ ਭਾਵ ਹੈ ਇਹ ਰੇਡੀਓ ਐਕਟਿਵ ਤੱਤ ਹੈ, ਇੱਕ ਤਰ੍ਹਾਂ ਨਾਲ ਰੇਡੀਓ ਐਕਟਿਵ ਪਦਾਰਥ ਹੈ ਜਿਹੜਾ ਕਿ ਕੈਂਸਰ ਪੈਦਾ ਕਰਦਾ ਹੈ। ਜਿਸ ਤਰ੍ਹਾਂ ਰੇਡੀਅਮ ਹੈ, ਰੇਡੀਅਮ ਵੀ ਰੇਡੀਓ ਐਕਟਿਵ ਤੱਤ ਹੈ, ਉਸੇ ਤਰ੍ਹਾਂ ਟਰਾਈਕਲੋਸਿਨ ਵੀ ਇੱਕ ਰੇਡੀਓ ਐਕਟਿਵ ਬਹੁਤ ਹੀ ਟੋਕਸਿਕ ਅਤੇ ਬਹੁਤ ਖਤਰਨਾਕ ਤੱਤ ਹੈ, ਜੋ ਅਮਰੀਕਾ ਵਗੈਰਾ, FDA ਵਗੈਰਾ, ਯੂਰਪ ਵਗੈਰਾ ਦੇਸ਼ਾਂ ਨੂੰ ਪਤਾ ਲੱਗਣ 'ਤੇ ਉਹਨਾਂ ਨੇ ਬੈਨ ਕਰਤਾ। ਪਰ ਆਪਣੇ ਭਾਰਤ ਦੇ ਵਿੱਚ ਸਭ ਚੱਲ ਹੀ ਰਿਹਾ, ਤੁਹਾਨੂੰ ਪਤਾ, ਠੀਕ ਹੈ। ਹੁਣ ਇਹ ਬਹੁਤ ਰੇਡੀਓ ਐਕਟਿਵ ਤੱਤ ਹੈ ਅਤੇ ਬਹੁਤ ਖਤਰਨਾਕ ਹੈ। ਇਹਦੀ ਵਰਤੋਂ ਕਿੱਥੇ ਹੁੰਦੀ ਹੈ? ਇਹਦੀ ਵਰਤੋਂ ਐਂਟੀਬੈਕਟੀਰੀਅਲ, ਕੋਸਮੈਟਿਕ ਜੋ ਯੂਜ਼ ਕਰਦੇ ਆ, ਕਲੀਨਰ ਹੈ, ਸਾਬਣ ਹੈ, ਸੈਨੀਟਾਈਜ਼ਰ ਹੈ, ਬੋਡੀ ਵਾਸ਼ ਹੈ, ਪਰਫਿਊਮ ਵਗੈਰਾ, ਉਹਨਾਂ ਦੇ ਵਿੱਚ ਇਹਦੀ ਵਰਤੋਂ ਹੈ ਜੋ ਕੀਤੀ ਜਾਂਦੀ ਹੈ। ਅਤੇ ਇਹ ਕਰਦਾ ਕੀ ਹੈ? ਬਿਮਾਰੀ ਪੈਦਾ ਜੋ ਕਰਦਾ ਹੈ, ਇੰਡੋਕਰਾਈਨ ਸਿਸਟਮ ਨੂੰ ਡੈਮੇਜ ਕਰਦਾ ਇਹ, ਕੈਂਸਰ ਹੋ ਸਕਦਾ ਇਹਦੇ ਨਾਲ, ਕੈਂਸਰ ਦੇ ਹੋਣ ਦੀ ਸੰਭਾਵਨਾ ਨੂੰ ਵਧਾ ਦਿੰਦਾ ਇਹ, ਲੀਵਰ ਨੂੰ ਡੈਮੇਜ ਕਰਦਾ ਹੈ, ਇਕਾਗਰਤਾ ਦੇ ਵਿੱਚ ਕਮੀ, ਦਿਮਾਗ ਦੇ ਉੱਪਰ ਬਹੁਤ ਖਤਰਨਾਕ ਢੰਗ ਨਾਲ ਪ੍ਰਭਾਵ ਪਾਉਂਦਾ, ਜਿਸ ਕਰਕੇ ਬੱਚਿਆਂ ਨੂੰ ਇਕਾਗਰਤਾ ਵਿੱਚ ਕਮੀ, ਉਹਨਾਂ ਦੇ ਵਾਧੇ ਵਿਕਾਸ ਦੇ ਉੱਪਰ ਬਹੁਤ ਬੁਰਾ ਪ੍ਰਭਾਵ ਪੈਂਦਾ ਅਤੇ ਇੱਥੋਂ ਤੱਕ ਵਿਵਹਾਰ ਦੇ ਵਿੱਚ ਤਬਦੀਲੀ, ਬੱਚਿਆਂ ਦਾ ਚਿੜਚਿੜਾਪਣ, ਉਹ ਇਹ ਟਰਾਈਕਲੋਸਿਨ ਜੋ ਤੱਤ ਇਹਦੇ ਵਿੱਚ ਮਿਕਸ ਕਰਦੇ ਆ, ਜੋ FDA ਨੇ, ਅਮਰੀਕਾ ਨੇ, ਯੂਰਪ ਵਗੈਰਾ ਦੇ ਦੇਸ਼ਾਂ ਨੇ ਬੈਨ ਕੀਤਾ, ਇਸ ਦੀ ਵਜ੍ਹਾ ਕਰਕੇ ਬੱਚਿਆਂ ਦੇ ਵਿੱਚ ਚਿੜਚਿੜੇਪਣ ਦੀ ਜੋ ਬੱਚਿਆਂ ਦੇ ਵਾਧੇ ਵਿਕਾਸ ਦੇ ਉੱਪਰ, ਬੱਚਿਆਂ ਦੇ ਸਿਹਤ ਦੇ ਉੱਪਰ ਜੋ ਬੁਰਾ ਪ੍ਰਭਾਵ ਪੈ ਰਿਹਾ, ਉਹ ਟਰਾਈਕਲੋਸਨ ਦੀ ਵਜ੍ਹਾ ਕਰਕੇ ਹੈ। ਮੈਨੂੰ ਕਈ ਵਾਰ ਹੁੰਦਾ ਕਿ ਮਾਵਾਂ ਕਹਿਣਗੀਆਂ, ਬੇਟਾ ਦਬਾ ਕਰ ਬਰੱਸ਼ ਕਰਨਾ, ਦਬਾ ਕਰ।
ਹੁਣ ਐਲੋਪੈਥੀ ਦੀ ਗੋਲੀ ਹੈ ਸੋਰਬੀਟਰੇਟ। ਸੋਰਬੀਟਰੇਟ ਦਾ ਅਸਰ ਜੀਭ ਥੱਲੇ ਰੱਖਣ ਨਾਲ ਸਿਰਫ 7 ਤੋਂ 8 10 ਸੈਕਿੰਡ ਦੇ ਵਿੱਚ ਹਾਰਟ ਤੱਕ ਅਸਰ ਵਗ ਜਾਂਦਾ। ਤੇ ਇਹ ਕਿਵੇਂ ਹੋ ਸਕਦਾ ਕਿ 2 ਤੋਂ 3 ਮਿੰਟ ਤੱਕ ਬਰੱਸ਼ ਕਰਨ ਨਾਲ ਸਾਡੀ ਜੀਭ ਨੇ ਜਾਂ ਸਾਡੀ ਬਾਡੀ ਦੇ ਇੰਟਰਨਲ ਜੋ ਮਾਸਪੇਸ਼ੀਆਂ ਨੇ, ਉਹਨਾਂ ਨੇ ਉਹਦੇ ਚੋਂ ਕੈਮੀਕਲ ਅਬਜ਼ਰਵ ਨਾ ਕੀਤਾ ਹੋਵੇ? ਇਸੇ ਲਈ ਕਿਹਾ ਸੀ ਕਿ ਵੱਡਿਆਂ ਦੇ ਉੱਪਰ ਵੀ ਪ੍ਰਭਾਵ ਪੈਂਦਾ, ਬੱਚਿਆਂ 'ਤੇ ਜ਼ਿਆਦਾ ਪੈਂਦਾ। ਹੁਣ ਵੱਡਿਆਂ ਦੀ ਇਮਿਊਨਿਟੀ ਪਾਵਰ ਮਜ਼ਬੂਤ ਹੋਣ ਕਰਕੇ ਬਿਮਾਰੀ ਨੂੰ ਕਿਤੇ ਨਾ ਕਿਤੇ ਰੋਕ ਲੈਂਦੇ ਆ, ਪਰ ਜੋ ਅਸੀਂ ਬਰੱਸ਼ ਯੂਜ਼ ਕਰਦੇ ਹਾਂ, ਉਹ ਵਰਤੋਂ ਦੇ ਨਾਲ ਮਹੀਨੇ, 15-20 ਦਿਨ, ਮਹੀਨੇ ਤੱਕ ਉਹ ਘਸ ਜਾਂਦਾ, ਫਰਿਕਸ਼ਨ ਦੀ ਵਜ੍ਹਾ ਕਰਕੇ ਘਸ ਜਾਂਦਾ। ਹੁਣ ਇਹ ਤਾਂ ਹੈ ਨਹੀਂ ਵੀ ਬਾਹਰ ਕੰਧਾਂ 'ਤੇ ਘਸਾਇਆ ਆਪਾਂ ਉਹਨੂੰ, ਦੰਦਾਂ 'ਤੇ ਯੂਜ਼ ਕੀਤਾ ਨਾ, ਮੂੰਹ ਦੇ ਅੰਦਰ ਹੀ ਯੂਜ਼ ਕੀਤਾ। ਫਰਿਕਸ਼ਨ ਦੀ ਵਜ੍ਹਾ ਕਰਕੇ ਜਿਹੜੇ ਮਾਈਕਰੋ ਪਲਾਸਟਿਕ ਤੱਤ ਹੈ ਜਿਹੜੇ ਉਹਦੇ ਪਲਾਸਟਿਕ ਦੇ ਬਹੁਤ ਬਰੀਕ ਬਰੀਕ ਕਣ ਹੈ ਜਿਹੜੇ, ਉਹ ਸਾਡੇ ਸਰੀਰ ਦੇ ਅੰਦਰ ਚਲੇ ਜਾਂਦੇ ਆ। ਹੁਣ ਜਿਹੜੀ ਪਲਾਸਟਿਕ ਹਜ਼ਾਰਾਂ ਸਾਲ ਤੱਕ ਖਰਾਬ ਨਹੀਂ ਹੁੰਦੀ, ਜੇਕਰ ਸਾਡੇ ਸਰੀਰ ਦੇ ਵਿੱਚ ਜਾ ਰਹੀ ਹੈ ਤਾਂ ਇਹ ਕਿਵੇਂ ਹੋ ਸਕਦਾ ਇਹ ਬਿਮਾਰੀ ਨਾ ਪੈਦਾ ਕਰੇ? ਇਸੇ ਲਈ ਕਿਹਾ ਸੀ ਵੀ ਅਡਲਟ ਲਈ ਵੀ ਖਤਰਨਾਕ ਹੈ, ਬੱਚਿਆਂ ਲਈ ਤਾਂ ਹੋਰ ਵੀ ਖਤਰਨਾਕ ਹੈ, ਠੀਕ ਹੈ। ਤੇ ਇਸ ਲਈ ਦਾਤਣ ਦੀ ਵਰਤੋਂ ਹੈ ਜੋ ਕੀਤੀ ਜਾਵੇ ਤਾਂ ਉਹ ਬਹੁਤ ਲਾਹੇਵੰਦ ਹੋਊਗੀ। ਇਕੱਲੇ ਰੰਗਾਂ ਨੂੰ ਦੇਖ ਕੇ ਟੂਥਪੇਸਟ ਹੈ ਜੋ ਨਾ ਖਰੀਦੋ। ਜੋ ਰੰਗ ਹੈ ਉਹ ਟੂਥਪੇਸਟ ਦੀ ਜੋ ਆਪਾਂ ਕਹਿ ਸਕਦੇ ਹਾਂ ਉਹਦੀ ਸ਼ੁੱਧਤਾ ਦਾ ਪ੍ਰਮਾਣ ਨਹੀਂ ਹੈ। ਰੰਗ ਕੋਈ ਵੀ ਹੋ ਸਕਦਾ, ਕੱਪੜੇ ਉਹਦੇ ਵੱਖੋ ਵੱਖ ਹੋ ਸਕਦੇ ਆ। ਵੱਖੋ ਵੱਖ ਕੰਪਨੀਆਂ ਨੇ ਟੂਥਪੇਸਟਾਂ ਦੇ ਵੱਖੋ ਵੱਖ ਕੱਪੜੇ ਪਾਏ ਹੋਏ ਆ। ਕੱਪੜਿਆਂ ਤੋਂ ਨਾ ਜੱਜ ਕਰੋ। Don't judge a book by its cover. ਉਹਦੇ ਕਵਰ ਤੋਂ ਜੱਜ ਨਾ ਕਰੋ, ਉਹਦੇ ਜੋ ਇੰਟਰਨਲ ਉਹਦੇ ਵਿੱਚ ਕੈਮੀਕਲ ਆ, ਉਹ ਲਗਭਗ ਸਾਰਿਆਂ 'ਚ ਸੇਮ ਹੈ, ਮਾਤਰਾ ਜ਼ਰੂਰ ਘੱਟ ਵੱਧ ਹੋ ਸਕਦੀ ਹੈ, ਠੀਕ ਹੈ। ਤੇ ਇਹਨਾਂ ਤੋਂ ਬਚਾਅ ਦਾ ਇੱਕੋ ਹੀ ਹੱਲ ਹੈ, ਇੱਕੋ ਹੀ ਤਰੀਕਾ ਹੈਗਾ ਕਿ ਇਹਨਾਂ ਦਾ ਖਹਿੜਾ ਛੱਡੋ, ਬਜ਼ੁਰਗਾਂ ਤੋਂ ਦਾਤਣ ਦੀ ਵਰਤੋਂ ਕਰੋ ਤਾਂ ਜੋ ਤੁਸੀਂ ਬਿਮਾਰੀਆਂ ਤੋਂ ਬਚ ਸਕੋ। ਬੱਚਿਆਂ ਤੋਂ ਇਹ ਦੋ ਵਾਰ ਹੈਂਡਸ਼ੇਕ ਕਰਾਉਣ ਤੋਂ ਗੁਰੇਜ਼ ਕਰੋ। ਬੱਚਿਆਂ ਨੂੰ ਦਾਤਣ ਦੀ ਆਦਤ ਪਾਓ ਤਾਂ ਜੋ ਉਹ ਤੰਦਰੁਸਤ ਰਹਿ ਸਕਣ, ਉਹਨਾਂ ਦੇ ਵਾਧਾ ਤੇ ਵਿਕਾਸ ਸਹੀ ਹੋ ਸਕੇ, ਉਹਨਾਂ ਦੇ ਦਿਮਾਗ ਦੇ ਜੋ ਟਿਸ਼ੂ ਨੂੰ ਜੋ ਡੈਮੇਜ ਕਰਦੇ ਆ ਇਹ ਤੱਤ, ਉਹਨਾਂ ਨੂੰ ਉਸ ਤੋਂ ਬਚਾਇਆ ਜਾ ਸਕੇ। ਤੇ ਦੂਸਰਾ ਇੱਕ, ਇਸ ਵੀਡੀਓ ਨੂੰ ਸ਼ੇਅਰ ਜਾਂ ਲਾਈਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਓ, ਕਿਉਂਕਿ ਇਨਸਾਨੀਅਤ ਦੇ ਪ੍ਰਤੀ ਸਾਡਾ ਵੀ ਕੋਈ ਹੱਕ ਹੈ। ਧੰਨਵਾਦ।